ਸਾਰੇ ਹੀ ਸ੍ਰੋਤਿਆਂ ਜਤਾਰ ਸਿੰਘ ਜੱੱਬੋ ਬਾਲਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪਿਆਰੇ ਸਾਥੀਓ ਗੱਲ ਕਰਾਂਗੇ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਬਸਿਆ ਹੋਇਆ ਨਵਾਂ ਸ਼ਹਿਰ ਨਵਾਂ ਸ਼ਹਿਰ ਦੀ ਜੇ ਗੱਲ ਕੀਤੀ ਜਾਵੇ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਨਗਰ ਜੀ ਦਾ ਸ਼ਹਿਰ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਮਾਨਯੋਗ ਐਸਐਸਪੀ ਸਹਿਬਾਨ ਡਾਕਟਰ ਮਹਿਤਾਬ ਸਿੰਘ ਜੀ ਦੇ ਵੱਲੋਂ ਵੱਡੀ ਜਾਣਕਾਰੀਆਂ ਦੇ ਨਾਲ ਮਾਨ ਜੋ ਐਸਪੀ ਸਾਹਿਬ ਡਾਕਟਰ ਮਕੇਸ਼ ਜੀ ਨੇ ਅੱਜ ਮੀਟਿੰਗ ਜਿਹੜੀ ਹੈਗੀ ਹੈ ਲਈ ਆ ਉਸ ਮੀਟਿੰਗ ਦੇ ਵਿੱਚ ਬਹੁਤ ਹੀ ਵੱਡੇ ਚਪਟਮਾਰ ਲੁਟੇਰਿਆਂ ਨੂੰ ਫੜਿਆ ਗਿਆ 10-12 ਵੱਡੀਆਂ ਵਾਰਦਾਤਾਂ ਸਾਹਮਣੇ ਆਈਆਂ ਕੀ ਕਹਿ ਰਹੇ ਨੇ ਐਸਪੀ ਸਹਿਵਾਨ ਸਿੱਧੀਆਂ ਮੁਲਾਕਾਤਾਂ ਕਰਵਾਵਾਂਗੇ ਇਨਸਪੈਕਟਰ ਅਵਤਾਰ ਸਿੰਘ ਜੀ ਨੇ ਬਹੁਤ ਵੱਡੀ ਬਹਾਦਰੀ ਦਿਖਾਈ ਸੀ ਸਟਾਫ ਦੇ ਵਿੱਚ ਜਿੱਦਣ ਦਾ ਅਹੁਦਾ ਸੰਭਾਲਿਆ ਬਹੁਤ ਵੱਡੇ ਕ੍ਰਾਈਮ ਨੂੰ ਨੱਥ ਪਾਉਣ ਦੇ ਲਈ ਵੱਡਾ ਹਮਲਾ ਮਾਰ ਕੇ ਦਿਖਾਇਆ ਸਿੱਧੀਆਂ ਮੁਲਾਕਾਤਾਂ 10 ਤੋਂ ਬਾਤ ਜਿਹੜੀਆਂ ਅੱਜ ਵਾਰਦਾਤਾ ਜਿਹੜੀਆਂ ਇਹਨਾਂ ਲੁਟੇਰਿਆਂ ਨੇ ਕੀਤੀਆਂ ਉਹਨਾਂ ਨੂੰ ਦਬੋਚਿਆ ਗਿਆ ਮੌੜੇ ਅੰਸਰਾਂ ਦੇ ਖਿਲਾਫ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ ਉਹਦੇ ਵਿੱਚ ਸਮੇਂ-ਸਮੇਂ ਤੇ ਸਾਨੂੰ ਸੀਨੀਅਰ ਅਫਸਰਾਂ ਵੱਲੋਂ ਜਿਹੜੀਆਂ ਹੈਗੇ ਡਾਇਰੈਕਸ਼ਨਸ ਜਿਹੜੀਆਂ ਪਾਸ ਹੁੰਦੀਆਂ ਇਹਨਾਂ ਡਾਇਰੈਕਸ਼ਨ ਨੂੰ ਫੋਲੋ ਕਰਦੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇੱਕ ਸਪੈਸ਼ਲ ਜਿਹੜੀ ਸੀਗੀ ਟੀਮ ਬਣਾਈ ਹੋਈ ਸੀਗੀ ਜਦੇ ਵਿੱਚ ਡੀਐਸਪੀ ਡੀ ਤੇ ਸੀਆਈਨ ਚਾਰਜ ਜਿਹੜੇ ਹੈਗੇ ਮੁੱਖ ਰੂਪ ਦੇ ਉੱਪਰ ਉਸ ਟੀਮ ਨੂੰ ਅਗਵਾਈ ਕਰ ਰਹੇ ਸੀਗੇ ਏਰੀਆ ਦੇ ਵਿੱਚ ਜਿਹੜੀਆਂ ਸਨੇਚਿੰਗ ਦੀਆਂ ਜਿਹੜੀਆਂ ਵਾਰਦਾਤਾਂ ਵਧ ਰਹੀਆਂ ਸੀਗੀਆਂ ਉਹ ਵਾਰਦਾਤਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਸਾਡੀ ਇਸ ਟੀਮ ਨੂੰ ਜਿਹੜੀ ਹੈਗੀ ਹੈ ਸਫਲਤਾ ਮਿਲੀ ਜਦੋਂ ਅਸੀਂ ਤਿੰਨ ਬੰਦਿਆਂ ਨੂੰ ਜਿਹੜਾ ਕਾਬੂ ਕੀਤਾ ਤਿੰਨ ਬੰਦੇ ਜਿਹੜੇ ਹੈਗੇ ਇਹਨਾਂ ਦਾ ਨਾਮ ਹੈ ਹਰਕੀਰਤ ਸਿੰਘ ਉਰਫ ਕੀਰਤ ਜਸਪਾਲ ਸਿੰਘ ਜੱਸਾ ਜਸਪ੍ਰੀਤ ਸਿੰਘ ਉਰਫ ਜੱਸਾ ਇਹ ਜਿਹੜੇ ਤਿੰਨ ਬੰਦੇ ਸੀਗੇ ਇਹ ਮੋਟਰਸਾਈਕਲ ਦੇ ਉੱਪਰ ਜਿਹੜੇ ਵਾਰਦਾਤਾ ਨੂੰ ਅੰਜਾਮ ਦਿੰਦੇ ਸੀਗੇ ਜਦੋਂ ਵੀ ਇਹਨਾਂ ਨੂੰ ਕੋਈ ਵਿਅਕਤੀ ਦਿਖਾਈ ਦਿੰਦਾ ਸੀਗਾ ਉਹਨੂੰ ਦਾਤ ਦਿਖਾ ਕੇ ਇਹ ਉਹਦੇ ਕੋਲੋਂ ਮੋਬਾਈਲ ਫੋਨ ਬਲੀਕ ਜਿਹੜੇ ਪੈਸੇ ਸੀਗੇ ਉਹਦੀ ਲੁੱਟ ਕਰਦੇ ਸੀਗੇ ਤੇ ਇਹਨਾਂ ਦੇ ਕੋਲੋਂ ਹੁਣ ਫਿਲਹਾਲ ਦੀ ਗੱਡੀ ਦੇ ਵਿੱਚ ਇੱਕ ਮੋਟਰਸਾਈਕਲ ਜਿਹੜਾ ਹੈਗਾ ਰਿਕਵਰ ਕੀਤਾ ਗਿਆ ਇਹਦੀ ਆਪਾਂ ਨੂੰ ਰਿਮਾਂਡ ਦੇ ਉੱਪਰ ਲੈ ਕੇ ਇਹਦੇ ਕੋਲੋਂ ਫਰਦਰ ਜੜੀਆਂ ਹੈਗੀਆਂ ਜਿਹੜੀ ਇਹਦੀ ਰਿਕਵਰੀ ਜਿਹੜੀ ਉਹ ਕੀਤੀ ਜਾਵੇਗੀ ਇਦੇ ਵਿੱਚ ਮੈਂ ਤੁਹਾਨੂੰ ਪ੍ਰੈਸ ਨੋਟ ਦੇ ਵਿੱਚ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਦਿੱਤਾ ਹੈ ਬੇਸਿਕਲੀ ਇਹਨਾਂ ਵੱਲੋਂ ਜਿਹੜੀ ਹੈਗੀ 14 ਵਾਰਦਾਤਾ ਜਿਹੜੀਆਂ ਸੀਗੀਆਂ ਇਹ ਮੰਨੀਆਂ ਗਈਆਂ 14 ਦੇ ਵਿੱਚੋਂ ਜਿਹੜੇ ਤਿੰਨ ਮੁਕਦਮੇ ਸੀਗੇ ਸਾਡੇ ਕੋਲ ਆਲਰੇਡੀ ਦਰਜ ਹੋਏ ਸੀਗੇ ਉਹ ਮੁਕਦਮਿਆਂ ਦੇ ਵਿੱਚ ਜਿਹੜੀ ਹੈਗੀ ਇਹਨਾਂ ਦੀ ਆਪਾਂ ਰੈਸਟ ਪਾਵਾਂਗੇ ਤੇ ਜੋ ਉਹਨਾਂ ਦੀ ਰਿਕਵਰੀ ਜਿਹੜੀ ਹੁੰਦੀ ਹੈ ਉਹ ਕਰਾਂਗੇ ਇਦੇ ਇਲਾਵਾ ਜਿਹੜੀਆਂ ਹੋਰ ਜਿਹੜੀਆਂ ਇਹਨਾਂ ਦੀ 11 ਵਾਰਦਾਤਾ ਜਿਹੜੀਆਂ ਸੀਗੀਆਂ ਉਹਨਾਂ ਦੀ ਮੈਂ ਡਿਟੇਲ ਤੁਹਾਨੂੰ ਲਿਖੀ ਹੋਈ ਹੈ ਇਸ ਸੰਬੰਧੀ ਜਿਹੜਾ ਹੈਗਾ ਸਾਡੇ ਕੋਲ ਜਿਸ ਤਰ੍ਹਾਂ ਕੋਈ ਵੀ ਕੰਪਲੇਨਟ ਹਾਜ਼ਰ ਹਾਂ ਦਾ ਉਸ ਹਿਸਾਬ ਦੇ ਨਾਲ ਜਿਹੜੀ ਹੈਗੀ ਆਪਾਂ ਕਾਰਵਾਈ ਜਿਹੜੀ ਹੈਗੀ ਉਹ ਅਮਲ ਦੇ ਵਿੱਚ ਲਿਆਵਾਂਗੇ। ਪਰ ਦੰਨੀਆਂ ਵਾਰਦਾਤਾ ਜਿਸ ਨੂੰ ਉਹਦੇ जख्मी ਵੀ ਕਿਸੇ ਨੂੰ ਬੀਤਾ। ਨਹੀਂ ਫਿਲਹਾਲ जख्मी ਹੋਣ ਦੀ ਗੱਲ ਜਿਹੜੀ ਹੈਗੀ ਉਹ ਸਾਹਮਣੇ ਕਿਸੇ ਪਾਸੋਂ ਨਹੀਂ ਆਈ। ਜਿਹੜੇ ਤਿੰਨ ਮੁਕਦਮੇ ਦਰਜ ਹੋਏ ਆ ਉਹਨਾਂ ਦੇ ਵਿੱਚ ਤੇ ਇਹ ਚੀਜ਼ ਨਹੀਂ ਹੈ ਲੇਕਿਨ ਜਿਹੜੇ ਬਾਕੀ ਵਾਰਦਾਤਾ ਜਿਹੜੀ ਡਿਟੇਲ ਤੁਹਾਨੂੰ ਦਿੱਤੀ ਹੈ ਇਹ ਜਦੋਂ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਨੂੰ ਜਾਣਗੇ ਪਬਲਿਕ ਸਾਡੇ ਕੋਲ ਅਪਰੋਚ ਕਰੇਗੀ ਤਾਂ ਉਹਨਾਂ ਨੂੰ ਵੀ ਜਿਹੜਾ ਹੈਗਾ ਆਪਾਂ ਇਕੁਅਲੀ ਜਿਹੜਾ ਹੈਗਾ ਉਹ ਉਹ ਉਹਨਾਂ ਦੇ ਉੱਪਰ ਧਾਰਕ ਨਹੀਂ। ਨਹੀਂ ਇਹਨਾਂ ਦੇ ਦਸਨ ਮੁਤਾਬਕੇ ਤਿੰਨ ਦ ਇਨਾਂ ਦੇ ਵਿੱਚੋਂ ਇੱਕ ਜਿਹੜਾ ਲੜਕਾ ਤੁਹਾਨੂੰ ਜਸਪ੍ਰੀਤ ਸਿੰਘ ਉਰਫ ਜੱਸਾ ਦੱਸਿਆ ਇਹ ਪਹਾੜਾ ਖੁੱਦਰਾਹੋਂ ਦਾ ਰਹਿਣ ਵਾਲਾ ਹੈ ਇਹ ਬੰਦਾ ਜਿਹੜਾ ਹੈ ਇਹ ਜਲੰਧਰ ਇੱਕ ਕਿਰਾਏ ਦੇ ਮਕਾਨ ਦੇ ਉੱਪਰ ਰਹਿੰਦਾ ਸੀਗਾ ਇਹ ਬਾਕੀ ਦੋ ਰੋਜ਼ਾਨਾ ਮਾਰਨਿੰਗ ਦੇ ਵਿੱਚ ਇਹ ਨਵਾਂ ਸ਼ਹਿਰ ਦੇ ਏਰੀਆ ਦੇ ਵਿੱਚ ਆ ਜਾਂਦਾ ਸੀਗਾ ਤੇ ਆਪਣੇ ਬਾਕੀ ਦੋ ਸਾਥੀਆਂ ਦੇ ਨਾਲ ਪੂਰੀ ਵਾਰਦਾਤ ਨੂੰ ਅੰਜਾਮ ਦੇ ਕੇ ਸ਼ਾਮ ਨੂੰ ਫਿਰ ਦੋਰਾ ਵਾਪਸ ਇਹ ਜਲੰਧਰ ਚਲਾ ਜਾਂਦਾ ਰਿਹਾ ਤੁਸੀਂ ਸਰ ਨਸ਼ਾ ਕਰਿਆ ਕਰਦੇ ਕੋਈ ਨਹੀਂ ਫਿਲਹਾਲ ਨਸ਼ੇ ਸੰਬੰਧੀ ਕੋਈ ਗੱਲ ਸਾਹਮਣੇ ਨਹੀਂ ਆਈ ਫਿਰ ਵੀ ਆਪਣਾ ਤਾਂ ਮੈਡੀਕਲ ਕਰਵਾਉਣ ਵਾਸਤੇ ਭੇਜਿਆ ਹੋਇਆ ਹੈ ਦਾ ਜਿਸਤਰਾਵੋ ਜਸਪ੍ਰੀਤ ਹੈ ਜਿਹੜਾ ਜਲੰਧਰ ਰਹਿੰਦਾ ਸੀਗਾ ਇੰਨੇ ਘੱਟ ਆਪਣੀ ਇਨਫੋਰਮੇਸ਼ਨ ਕੀ ਦਿੱਤੀਗੇ ਇਟਲੀ ਜਾਂਦਾ ਹਾਂ ਹਾਂ ਬਿਲਕੁਲ ਸਹੀ ਜੀ ਇਹ ਬੰਦੇ ਨੇ ਆਪਣੇ ਘਰ ਆ ਦੱਸਿਆ ਹੋਇਆ ਸੀ ਕਿ ਇਹ ਇਟਲੀ ਗਿਆ ਹੋਇਆ ਲੇਕਿਨ ਇਟਲੀ ਜਾਣ ਦੀ ਬਜਾਏ ਜਲੰਧਰ ਇੱਕ ਕਿਰਾਏ ਦੇ ਮਕਾਨ ਦੇ ਉੱਪਰ ਰਹਿੰਦਾ ਸੀਗਾ ਤੇ ਇਹ ਵਾਰਦਾਤਾਂ ਨੂੰ ਜਿਹੜਾ ਅੰਜਾਮ ਦਿੰਦਾ ਸੀ ਕਿੰਨੇ ਦਿਨਾਂ ਤੋਂ ਵਾਰਦਾਤ ਕਰਦਾ ਸੀ ਇਸ ਚੀਜ਼ ਨੂੰ ਕਰਦੇ तकरीबन ਜਿਹੜਾ ਸਾਡਾ ਪਹਿਲਾ ਐਫਆਈਆਰ ਦਰਜ ਹੋਈ ਸੀਗੀ ਉਹ ਜੂਨ ਜੂਨ ਦੇ ਮਹੀਨੇ ਦੇ ਵਿੱਚ ਦਰਜ ਹੋਈ ਹੋਈ ਹੈ 44 ਨੰਬਰ ਐਫਆਈਆਰ ਜਿਹੜੀ ਹੈ ਤੇ ਤੁਸੀਂ ਲਗਾ ਲੋ ਤਕਰੀਬਨ 6 ਮਹੀਨੇ ਜਿਹੜੇ ਸੀਗੇ ਇਹ ਬੰਦੇ ਇਸ ਕੰਮ ਦੇ ਵਿੱਚ ਇਨਵੋਲਡ ਹੋਏ ਹੋ ਸਰ ਇਹ ਮੈਰਿਟ ਸੀਗਾ ਜਾਂ ਆਪਣੀ ਕਿਸੇ ਦੋਸਤ ਨਾਲ ਜਾਂਦਾ ਸੀ ਨਹੀਂ ਉੱਥੇ ਇਕੱਲਾ ਰਹਿੰਦਾ ਪਿਆ ਸੀਗਾ ਹੁਣ ਫਰਦਰ ਅੱਪਾ ਪਤਾ ਕਰਦੇ ਆ ਕਿ ਉਹ ਕਿਰਾਏ ਦਾ ਮਕਾਨ ਇਹਨੂੰ ਕਿਹੜੀ ਹੈਲਪ ਦੇ ਨਾਲ ਮਿਲਿਆ ਸੀਗਾ ਫਿਲਹਾਲ ਇਹਦੇ ਦਸਤਰਬਖ ਜੋ ਨੇ ਪ੍ਰੀਲੀਮ ਸਾਨੂੰ ਦੱਸਿਆ ਹੈ ਸਟੇਜ ਦੇ ਉੱਪਰ ਇਹ ਇਕੱਲਾ ਹੀ ਰਹਿੰਦਾ ਸੀਗਾ ਜਲੰਧਰ ਸਰ ਕਿੰਨੀਆਂ ਵਾਰਦਾਤਾਂ ਕੀਤੀਆਂ ਇਹਨਾਂ ਨੇ ਉਹਦੇ ਵਿੱਚ ਪੈਸੀ ਦੀ ਲੁੱਟਖੋ ਕੀਤੀਆਂ ਕਿ ਸੋਨੇ ਦੀ ਸਨਾਚਿੰਗ ਵੀ ਹੋਈ ਸੀ ਫੋਨ ਇਹਦੇ ਵਿੱਚ ਫਿਲਹਾਲ ਜਿੰਨੀਆਂ ਨੇ ਐਕਸੈਪਟ ਕੀਤੀ 11 ਵਾਰਦਾਤਾਂ ਦੇ ਵਿੱਚ ਇਹਨੇ ਸਿਰਫ ਮੋਬਾਈਲ ਫੋਨ ਅਤੇ ਜਿਹੜੇ ਪੈਸੇ ਸੀਗੇ ਫਿਲਹਾਲ ਇਹ ਗੱਲ ਸਾਹਮਣੇ ਆਈ ਨਹੀਂ ਇਹਨਾਂ ਦਾ ਬਿਲਕੁਲ ਜੀ ਬਿਲਕੁਲ ਬਿਲਕੁਲ ਇਹਦੀ ਪ੍ਰੋਪਰ ਜਿਹੜੀ ਹੈਗੀ ਇਹਦੀ ਤਫਤੀਸ਼ ਕੀਤੀ ਜਾਏਗੀ ਇਸ ਬੰਦੇ ਨੂੰ ਆਪਾਂ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ ਇਹ ਮੋਬਾਈਲ ਫੋਨ ਕਿਨੂੰ ਸੇਲ ਕਰਦਾ ਸੀਗਾ ਕਿ ਕਿਹੜੇ-ਕਿਹੜੇ ਬੰਦੇ ਹੋਰ ਇਨਵੋਲ ਸੀਗੇ ਇਸ ਪੂਰੇ ਕੰਮ ਦੇ ਵਿੱਚ ਉਹ ਸਾਰੇ-ਸਾਰੇ ਆਪਾਂ ਇਸ ਐਫ ਆਈ ਆਰ ਦੇ ਵਿੱਚ ਬੁੱਕ ਕਰਾਂਗੇ ਇਹ ਫਿਲਹਾਲ ዳਤਰ ਦੇ ਨਾਲ ਹੀ ਡਰਾ ਧਮਕਾ ਕੇ ਤੇ ਸਨੇਚਿੰਗ ਕਰਦਾ ਰਿਹਾ ਸੱਜਣਾ ਬਾਈਕ ਸੀਗਾ ਦਾ ਚੋਰੀ ਦਾ ਸੀਗਾ ਜੀ ਆਪਣਾ ਇਹ ਵੈਰੀਫਾਈ ਕਰਦੇ ਹਾਂ ਫਿਲਹਾਲ ਦੇ ਦੇ ਦਸਤਾਵੇਜ਼ ਮੁਤਾਬਕ ਇਹਨਾਂ ਦਾ ਆਪਣਾ ਬਾਈਕ ਸੀਗਾ ਫਿਰ ਵੀ ਆਪਾਂ ਜਿਹੜਾ ਹੈਗਾ ਆਰਟੀਓ ਕੋਲੋਂ ਇਹ ਪੂਰੀ ਪੂਰੀ ਇਨਕੁਆਇਰੀ ਕਰਦੇ ਆ ਬਾਈਕ ਨੰਬਰ ਡਿਸਕਲੋਸ ਹੋਣ ਤੋਂ ਬਾਅਦ ਅੜਕੇ ਆਏ ਜਾਂ ਕੋਈ ਹੋਰ ਹੋਵੇ ਇਹ ਇਹ ਸਾਡੀ ਜਿਹੜੀ ਸਪੈਸ਼ਲ ਟੀਮ ਸੀਗੀ ਇਹ ਆਪਾਂ ਕੰਟੀਨਿਊਸਲੀ ਇਹ ਜਿਹੜੀ ਵਾਰਦਾਤਾਂ ਵਾਚ ਕਰ ਰਹੇ ਸੀਗੇ ਸਾਡੀ ਟੈਕਨੀਕਲ ਤੇ ਜਿਹੜੀ ਸਾਡੀ ਹਿਊਮਨ ਇੰਟੈਲੀਜੈਂਸ ਹੈ ਉਹਦੇ ਬੇਸ ਦੇ ਉੱਪਰ ਹੈ ਜਿਹੜੀ ਇਹ ਕਾਮਯਾਬੀ ਮਿਲੀ ਹੈ। ਸਿਰ ਬਾਕੀ ਤੋਂ ਸਾਥ ਜਸਪ੍ਰੀ ਤੋਂ ਨਵਾਂ ਸ਼ਹਿਰ ਵਿੱਚ ਜੀ ਰਹੇ ਸੀ। ਬਿਲਕੁਲ ਉਹ ਨਵਾਂ ਸ਼ਹਿਰ ਦੇ ਰੀਅਲ ਦੇ ਵਿੱਚ ਰਹਿੰਦੇ ਸੀ। ਕਿੰਨੇ ਕੁ ਸਾਥ ਦੇ ਹੈਗੇ ਜੀ ਦੱਸਿਓ। ਇਹਨਾਂ ਦੇ ਵਿੱਚੋਂ ਜਿਹੜਾ ਹਰਕੀਰਤ ਸਿੰਘ ਹੈ ਇਹ 27 ਸਾਲਾਂ ਦਾ ਜਸਪਾਲ ਸਿੰਘ ਗੁਰੂ ਜੱਸਾ ਜਿਹੜਾ ਹੈਗਾ ਜਿਹੜਾ ਸੋਨਾਪਿੰਡ ਦਾ ਉਹ 34 ਸਾਲਾਂ ਦਾ ਜਿਹੜਾ ਜਸਪ੍ਰੀ ਜੱਸਾ ਪਹਾਟਾਖੁਰ ਦਾ ਰਹਿਣ ਮਤਲਬ ਉਹ 36 ਸਾਲਾਂ ਦਾ। ਕੋਈ ਨਹੀਂ ਕੰਮ ਕਰਦਾ ਸੀ। ਕੰਮ ਕੋਈ ਨਹੀਂ ਕਰਦੇ ਸੀਗੀ ਨਹੀਂ ਨਹੀਂ ਕੋਈ ਕੰਮ ਨਹੀਂ ਕਰਦੇ ਸੀਗੀ ਜੀ ਇਹ ਬਸ ਇਹੀ ਵਰਦਤਤਾ ਦੇ थ्रू ਸਰ ਆਪਸੀ ਇਹਨਾਂ ਦਾ ਫਰੈਂਡ ਸਰਕਲ ਹੈ ਜਾਂ ਰਿਸ਼ਤੇਦਾਰੀ ਕਿਸ ਕਿਸ ਨਾਲ ਆਪਸੀ ਨਹੀਂ ਇਹ ਇਹ ਫਰੈਂਡ ਸਰਕਲ ਹੈ ਜੀ ਬਿਕੋਜ਼ ਇਹ ਜਿਹੜੇ ਦੋ ਤੁਹਾਨੂੰ ਮੈਂ ਦੱਸੇ ਜਿਹੜੇ ਲੜਕੇ ਐ ਉਹ ਸੋਨਾਪਿੰਡ ਦੇ ਰਹਿਣ ਵਾਲੇ ਐ ਜਿਹੜਾ ਜਸਪ੍ਰੀਤ ਜੱਸਾ ਜਿਹੜਾ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਕਿ ਜਲੰਧਰ ਰਹਿ ਰਿਹਾ ਸੀਗਾ ਇਹ ਵੀ ਸਾਡੇ ਰਾਹੋਂ ਏਰੀਆ ਦੇ ਵਿੱਚ ਜਿਹੜਾ ਹੈਗਾ ਪਾਟਾਖੋ ਪਿੰਡ ਦਾ ਰਹਿਣ ਵਾਲਾ ਸਰ ਜਿਹੜੇ ਵਰਦਤਤਾ ਨੂੰ ਚਾਹਤ ਤੇ ਸਿਕਿਟ ਹੈ ਹਮੂੰ ਟਰੈਕ ਕਰਕੇ ਰੈਕੀ ਕਰਕੇ ਕਰ ਸੀ ਗ੍ਰੈਂਡਲੀ ਕਰਦੇ ਸੀ ਰੈਂਡਮਲੀ ਇਸ ਏਰੀਆ ਦੇ ਵਿੱਚ ਚਲੇ ਜਾਂ ਜਦੋਂ ਇਹਨਾਂ ਨੂੰ ਕੋਈ ਬੰਦਾ ਇਕੱਲਾ ਦਿਖਾਈ ਦਿੰਦਾ ਸੀਗੇ ਡਰਾ ਕੇ ਤੇ ਉਹਦੇ ਕੋਲ ਹੁਣ ਸੁੰਸਾਨੀ ਦੇ ਵਿੱਚ ਜਤਾਰ ਸਿੰਘ ਜੱਬੋਵਾਲ ਦੇ ਵੱਲੋਂ ਪਿਆਰ ਭਰੀ ਸਤ ਸ੍ਰੀ ਅਕਾਲ ਵੀਡੀਓ ਨਵਤਬਦ ਕਰੇ ਰਿਹਾ ਹੈ ਧੰਨਵਾਦ ਸ਼ੁਕਰੀਆ ਮਿਹਰਬਾਨੀ